ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਆਰਗੈਨਿਕ ਟੀਵੀ ਦੇਖਣ ਵਾਲੇ ਦਰਸ਼ਕਾਂ ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਸਾਤ ਦਾ ਮੌਸਮ ਸ਼ੁਰੂ ਆ ਤੇ ਆਪਾਂ ਤੁਹਾਨੂੰ ਗਲਗਲ ਦੇ ਬੂਟਿਆਂ ਦੀ ਪਨੀਰੀ ਪਾਉਣ ਦੇ ਤਰੀਕੇ ਦੱਸਾਂਗੇ, ਜਿਹੜੇ ਸੌਖੇ ਤੇ ਆਸਾਨ ਤਰੀਕਾ ਵਾ, ਤੇ ਆਪਣਾ ਤੁਸੀਂ ਘਰ ਹੀ ਬੂਟਾ ਤਿਆਰ ਕਰ ਸਕਦੇ ਹੋ। ਕਿਤੇ ਵੀ ਕਲਮ ਲੈ ਆਓ ਤੇ ਉਹਨਾਂ ਕਲਮਾਂ ਨੂੰ ਇਸ ਤਰ੍ਹਾਂ ਆਪਾਂ ਲੈ ਆਉਣਾ ਵਾ, ਤੇ ਆਹ ਜਿਹੜੇ ਪੱਤੇ ਇੱਦਾਂ ਆਪਾਂ ਇਹਦੇ ਰਿਮੂਵ ਕਰ ਦੇਣੇ ਆ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦੀਆਂ ਦੋ ਦੋ ਅੱਖਾਂ ਲੈ ਕੇ, ਇੱਕ ਜਿੱਦਾਂ ਦੋ ਤੇ ਆ, ਇੱਥੋਂ ਆਪਾਂ ਇਹਨੂੰ ਕੱਟ ਕਰ ਲੈਣਾ, ਇਸੇ ਤਰ੍ਹਾਂ ਇੱਥੋਂ ਕੱਟ ਕਰ ਲੈਣਾ ਤੇ ਇਸੇ ਤਰ੍ਹਾਂ ਇੱਥੋਂ ਕੱਟ ਕਰ ਲੈਣਾ ਤੇ ਇਹ ਕੱਟ ਕਰ ਲੈਣਾ। ਤੇ ਪੱਤੇ ਆਪਾਂ ਇੱਦਾਂ ਵੀ ਲਾਹ ਸਕਦੇ ਹਾਂ, ਤਾਂ ਵੀ ਕੋਈ ਡਰ ਨਹੀਂ ਗਾ। ਤੇ ਇਹ ਹੈਗਾ ਗਲਗਲ ਦਾ ਬੂਟਾ, ਤੇ ਬੜੀ ਆਸਾਨੀ ਦੇ ਨਾਲ ਤੁਸੀਂ ਇਹ ਗਲਗਲ ਦੇ ਬੂਟੇ ਤੋਂ ਮੈਂ ਲਿਆਂਦੀਆਂ ਵਾ ਕਲਮਾਂ। ਤੇ ਫਿਰ ਤੁਸੀਂ ਕੋਈ ਇੰਨਾ ਮਤਲਬ ਖਾਸ ਦੀ ਲੋੜ ਨਹੀਂ, ਆਪਾਂ ਆਮ ਹੀ ਮਿੱਟੀ ਲੈ ਲਈ ਆ, ਲਿਫਾਫੇ ਦੇ ਵਿੱਚ ਭਰ ਲਈ ਆ। ਤੇ ਆਪਣੇ ਕੋਲ ਆਹ ਹੈਗਾ ਪਾਊਡਰ, ਇਹ ਜੜ੍ਹਾਂ ਦੇ ਵਿੱਚ ਜਲਦੀ ਜੜ੍ਹਾਂ ਆਉਣ ਨੂੰ ਆਪਾਂ ਨੂੰ ਇਹ ਮਦਦ ਕਰ ਦਿੰਦਾ। ਤੇ ਇਸ ਤਰ੍ਹਾਂ ਆਪਾਂ ਇਹ ਇੱਦਾਂ ਇਹਨੂੰ ਇੱਕ ਅੱਖ ਥੱਲੇ ਆਪਾਂ ਦਬਾ ਦੇਣੀ ਆ ਤੇ ਬਾਕੀ ਦੀਆਂ ਅੱਖਾਂ ਉੱਪਰ ਰੱਖ ਲੈਣੀਆਂ। ਇਸ ਤਰ੍ਹਾਂ ਆਪਾਂ ਇੱਕ ਲਿਫਾਫੇ ਦੇ ਵਿੱਚ ਤੁਸੀਂ ਪੰਜ ਦਸ ਕਲਮਾਂ ਲਗਾ ਸਕਦੇ ਹੋ। ਪੰਦਰਾਂ ਵੀਹ ਦਿਨ ਬਾਅਦ ਇਹਦੇ ਵਿੱਚੋਂ ਰੂਟ ਨਿਕਲਣੇ ਸ਼ੁਰੂ ਹੋ ਜਾਣੇ ਤੇ ਫਿਰ ਤੁਸੀਂ ਇਸ ਨੂੰ ਜਿੱਥੇ ਮਰਜ਼ੀ ਆਪਣੀ ਲੋੜ ਮੁਤਾਬਕ ਲਗਾ ਸਕਦੇ ਹੋ। ਆਹ ਮੇਰੇ ਪਿੱਛੇ ਤੁਸੀਂ ਦੇਖੋ, ਆਪਾਂ ਇਹ ਨਿੰਬੂ ਦੇ ਬੂਟੇ ਤਿਆਰ ਕਰਕੇ ਪਿੱਛੇ ਕੈਮਰਾਮੈਨ ਨੂੰ ਕਹਾਂਗੇ ਪਿੱਛੇ ਬੂਟੇ ਦਿਖਾ ਦੇਣ ਉਹਨਾਂ ਨੂੰ। ਬੂਟਿਆਂ ਨੂੰ ਫਲ ਭਰਿਆ ਪਿਆ, ਦੋ ਸਾਲ ਦੇ ਬੂਟੇ ਹੋ ਗਏ ਆ।
ਅਤੇ ਆਪਾਂ ਇਹ ਵੀ ਯੂਨੀਵਰਸਿਟੀ ਤੋਂ ਲਿਆਂਦਾ ਸੀਗਾ ਇੱਕ ਬੂਟਾ, ਉੱਤੋਂ ਬੂਟੇ ਹੁਣ ਆਪਣੇ ਕੋਲ ਕਾਫੀ ਬੂਟੇ ਹੋ ਗਏ ਆ। ਇਸ ਕਰਕੇ ਆਪਾਂ ਨੂੰ ਜੇ ਆਪਾਂ ਨਰਸਰੀ 'ਤੇ ਜਾਈਏ ਅਤੇ ਮੈਂ ਇੱਕ ਵਾਰੀ ਇੱਕ ਨਿੰਬੂ ਦਾ ਬੂਟਾ ਲਿਆਂਦਾ, ਢਾਈ ਸੌ ਰੁਪਏ ਦਾ ਦਿੱਤਾ ਜੀ, ਅਤੇ ਘਰ ਲਿਆ ਕੇ ਲਾ ਤਾ ਅਤੇ ਪਤਾ ਨਹੀਂ ਕਿਹੜੀਆਂ ਖਾਦਾਂ ਪਾਉਂਦੇ ਆ। ਉਸ ਵੇਲੇ ਤਾਂ ਉਹ ਬੂਟਾ ਵਧੀਆ ਸੀਗਾ, ਥੋੜ੍ਹੇ ਚਿਰ ਬਾਅਦ ਮਰ ਗਿਆ, ਜਾਣੀ ਮਰ ਗਿਆ ਬੂਟਾ ਵੀ ਢਾਈ ਸੌ ਰੁਪਈਆ ਹੀ ਮਰ ਗਿਆ। ਇਸ ਕਰਕੇ ਆਪਾਂ ਜੇ ਘਰ ਲਾਉਂਦੇ ਹਾਂ ਅਤੇ ਜੇ ਕੋਈ ਬੂਟਾ ਮਰ ਵੀ ਜਾਊਗਾ, ਜੇ ਆਪਾਂ ਦਸ ਬੂਟੇ ਲਾ ਲਏ, ਵਿੱਚੋਂ ਚਾਰ ਪੰਜ ਛੇ ਹੋ ਗਏ ਤਾਂ ਆਪਾਂ ਨੂੰ ਵਾਧੂ ਆ। ਠੀਕ ਹੈ ਨਾ? ਇਹ ਤੁਸੀਂ ਜਿੱਥੋਂ ਮਰਜ਼ੀ ਦੇਖ ਕੇ ਜਦੋਂ ਕੋਈ ਆਉਂਦੇ ਜਾਂਦੇ ਦੇਖ ਲਓ, ਜਿੱਥੋਂ ਤੁਹਾਨੂੰ ਇਹ ਬੂਟੇ ਹੋਣ ਗਲ ਗਲ ਦੇ, ਨਿੰਬੂ ਦੇ, ਅਤੇ ਆਪਾਂ ਇਹਨਾਂ ਨੂੰ ਬੜੀ ਆਸਾਨੀ ਨਾਲ ਲਿਆ ਕੇ ਤਾਂ ਘਰ ਲਾ ਸਕਦੇ ਹਾਂ। ਅਤੇ ਜਿਹੜੇ ਦੋ ਸਾਲ ਬਾਅਦ, ਢਾਈ ਸਾਲ ਬਾਅਦ ਫਲ ਦੇਣ ਲੱਗ ਪੈਂਦਾ, ਜਿਹੜਾ ਆਪਾਂ ਨਰਸਰੀ ਤੋਂ ਲਿਆਂਦੇ ਉਹ ਵੀ ਦੋ ਢਾਈ ਸਾਲ ਬਾਅਦ ਹੀ ਫਲ ਦਿੰਦਾ, ਅਤੇ ਇਹ ਵੀ ਦੋ ਢਾਈ ਸਾਲ ਬਾਅਦ ਆਪਾਂ ਨੂੰ ਫਲ ਦੇ ਕੇ ਅਤੇ ਆਪਾਂ ਨੂੰ ਖੁਸ਼ ਕਰ ਦਿੰਦਾ ਵਾ। ਇਹਦੇ ਨਾਲ ਆਪਾਂ ਅਚਾਰ ਬਣਾਓ ਅਤੇ ਭਾਵੇਂ ਤੁਸੀਂ ਮਾਰਕੀਟ ਵੀ, ਜੇ ਤੁਹਾਡੇ ਕੋਲ ਜ਼ਿਆਦਾ ਬੂਟੇ ਆ, ਮਾਰਕੀਟ ਵੀ ਕਰ ਸਕਦੇ ਹੋ ਤੁਸੀਂ, ਅਤੇ ਮਾਰਕੀਟ 'ਚ ਵੀ ਪੈਸੇ ਮਿਲ ਜਾਂਦੇ ਆ। ਮਤਲਬ ਅੱਜ ਕੱਲ੍ਹ ਲੋਕ ਬਰਸਾਤਾਂ ਨੂੰ ਜਿੱਦਾਂ ਅੰਬਾਂ ਦਾ ਅਚਾਰ ਬਣਾਉਂਦੇ ਆ ਅਤੇ ਇੱਦਾਂ ਹੀ ਗਲਗਲ ਦਾ ਅਚਾਰ ਵੀ ਬਣਾਉਂਦੇ ਆ। ਤਾਂ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਵੀ ਪੈਸਾ ਜਾਣੀ ਬਚਾਉਣਾ ਵਾ। ਆਪਣਾ ਮਕਸਦ ਇਹੀ ਹੈ ਸਭ ਤੋਂ ਵੱਡਾ ਕਿ ਆਪਾਂ ਨਰਸਰੀ ਦੇ ਵਿੱਚੋਂ, ਕਿਉਂਕਿ ਔਰਗੈਨਿਕ ਖੇਤੀ ਦੇ ਵਿੱਚ ਆਪਾਂ ਇਹ ਆ ਵੀ ਵੱਧ ਤੋਂ ਵੱਧ ਆਪਣੇ ਘਰ ਚੀਜ਼ਾਂ ਤਿਆਰ ਕਰੀਏ ਅਤੇ ਬਾਹਰ ਜਿਹੜਾ ਪੈਸਾ ਖਰਚੀਏ ਨਾ, ਜਿੰਨਾ ਪੈਸਾ ਬਚੂਗਾ ਉਨਾ ਆਪਣੇ ਕੰਮ ਆਊਗਾ। ਠੀਕ ਹੈ ਨਾ ਜੀ? ਅਤੇ ਇਹ ਇਹਨਾਂ ਨੂੰ ਆਪਾਂ ਪਾਣੀ ਪਾ ਦਾਂਗੇ ਅਤੇ ਇਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਹੀ ਆਪਾਂ ਨੂੰ ਇਹ ਕੋਈ ਇਹਨਾਂ ਨੂੰ ਬਹੁਤਾ, ਕਿਉਂ ਹੁਣ ਨਮੀ ਬਹੁਤ ਆ ਨਾ, ਨਮੀ ਹਵਾ ਦੇ ਵਿੱਚ ਨਮੀ ਆ, ਅਤੇ ਹਵਾ 'ਚ ਨਮੀ ਹੋਣ ਕਰਕੇ ਆਪਾਂ ਨੂੰ ਜ਼ਿਆਦਾ ਇਹਦਾ ਕੋਈ ਹੈ ਨਹੀਂ ਫਿਕਰ। ਇੱਕ ਵਾਰੀ ਹੁਣ ਪਾਣੀ ਆਪਾਂ ਇਹਨਾਂ ਨੂੰ ਜਿਹੜਾ ਗਿੱਲੀ ਮਿੱਟੀ ਵਿੱਚ ਪਾਤੀ ਆ, ਗਿੱਲੀ ਮਿੱਟੀ ਤੋਂ ਬਾਅਦ ਆਪਾਂ ਦੋ ਕੁ ਦਿਨ ਇਹਨਾਂ ਨੂੰ ਇਸ ਤਰ੍ਹਾਂ ਰਹਿਣ ਦੇਣਾ। ਦੋ ਦਿਨਾਂ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਪਾਣੀ ਨਾਲ ਭਰ ਦੇਣਾ ਇੱਕ ਵਾਰੀ, ਫਿਰ ਐਨ ਐਡਜਸਟ ਹੋ ਜਾਣਗੇ। ਇਸ ਕਰਕੇ ਮੈਂ ਵੱਧ ਤੋਂ ਵੱਧ ਇਹੀ ਆਪ ਜੀ ਨੂੰ ਸਲਾਹ ਦੇਣੀ ਚਾਹੁੰਦਾ ਵਾਂ ਕਿ ਜਿੰਨਾ ਪੈਸਾ ਬਚ ਸਕਦਾ ਬਚਾਓ ਅਤੇ ਘਰੇ ਹੀ ਆਪਾਂ ਇਹਨਾਂ ਨੂੰ ਬੂਟਿਆਂ ਨੂੰ ਤਿਆਰ ਕਰ ਸਕਦੇ ਹਾਂ। ਅਤੇ ਕਈ ਬੂਟੇ ਹੈਗੇ ਜਿਹੜੇ ਆਪਾਂ ਨਰਸਰੀ ਤੋਂ ਲਿਆਉਣੇ ਪੈਂਦੇ ਆ, ਆਪਾਂ ਨਹੀਂ ਤਿਆਰ ਕਰ ਸਕਦੇ, ਅਤੇ ਉਹ ਆਪਾਂ ਨੂੰ ਜ਼ਰੂਰੀ ਹੈ ਨਰਸਰੀ ਤੋਂ ਲਿਆਉਣੇ। ਕਿਉਂ ਹੁਣ ਸਮਾਂ ਹੈਗਾ ਵਾ ਦਸ ਅਪ੍ਰੈਲ ਤੋਂ, ਜਾਣੀ ਸੋਰੀ, ਦਸ ਜੁਲਾਈ ਤੋਂ ਆਪਾਂ ਦੇ ਜਿਹੜੇ ਬੂਟੇ ਹੈਗੇ ਆ ਇਹ ਲੱਗਣੇ ਸ਼ੁਰੂ ਹੋ ਗਏ ਆ। ਅਤੇ ਆਪਾਂ ਜਿਹੜੇ ਨਰਸਰੀਆਂ ਤੋਂ ਬੂਟੇ ਲਿਆਉਣੇ ਆ, ਕਿਸੇ ਚੰਗੀ ਨਰਸਰੀ ਤੋਂ, ਜਿੱਦਾਂ ਆਪਣੇ ਗੰਗੀਆਂ ਹੈਗਾ ਵਾ ਬਾਗਬਾਨ ਦਾ ਦਾ ਉੱਥੇ ਰਿਸਰਚ ਸੈਂਟਰ ਹੈਗਾ ਵਾ, ਉਹਨਾਂ ਕੋਲ ਵੀ ਬੂਟੇ ਮਿਲ ਜਾਂਦੇ, ਅੰਬਾਂ ਦੇ ਬੂਟੇ ਵੀ ਮਿਲ ਜਾਂਦੇ ਆ, ਹੋਰ ਵੀ ਕਈ ਬੂਟੇ ਮਿਲਦੇ ਉਹਨਾਂ ਕੋਲੋਂ। ਅਤੇ ਆਪਾਂ ਉਹਨਾਂ ਕੋਲ ਵੀ ਇੱਕ ਵਾਰੀ ਅੰਜੀਰ ਦੇ ਬੂਟੇ ਲਿਆ ਕੇ ਲਾਏ ਸੀ, ਉਹ ਵੀ ਅੰਜੀਰ ਦੇ ਬੂਟੇ ਵੀ ਆਪਣੇ ਕੋਲ ਕਾਫੀ ਹੋ ਗਏ ਆ। ਅਤੇ ਇੱਕ ਬੂਟਾ ਲਿਆਂਦਾ ਸੀਗਾ ਆਪਾਂ ਤੀਹ ਰੁਪਏ ਦਾ, ਅਤੇ ਹੁਣ ਆਪਣੇ ਕੋਲ ਪੰਜ ਸੱਤ ਬੂਟੇ ਹੈਗੇ ਆ ਜਿਹੜੇ ਸਮੇਂ ਸਮੇਂ ਨਾਲ ਫਲ ਦਿੰਦੇ ਰਹਿੰਦੇ ਆ। ਅਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ, ਜਿੰਨੀ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਆਪਾਂ ਨੂੰ ਇਹ ਜਿਹੜੇ ਬੂਟੇ ਆਪ ਲਾਈਏ ਅਤੇ ਆਪਣਾ ਵੀ ਫਾਇਦਾ ਹੋ ਜੂ, ਆਪਣੇ ਗੁਆਂਢੀਆਂ ਨੂੰ ਦੇ ਦਈਏ, ਰਿਸ਼ਤੇਦਾਰਾਂ ਨੂੰ ਦੇ ਦਈਏ। ਜਿੱਦਾਂ ਆਪਾਂ ਕੋਈ ਗਿਫਟ ਦੇਣਾ ਚਾਹੁੰਦੇ ਹਾਂ, ਗਿਫਟ ਦੇ ਵਿੱਚ ਉਹਨਾਂ ਨੂੰ ਬੂਟੇ ਦੇ ਦਈਏ, ਬੜੇ ਖੁਸ਼ ਹੋਣਗੇ ਅਤੇ ਨਾਲੇ ਉਹਨਾਂ ਦੇ ਘਰ ਬੂਟਾ ਚੱਲ ਜੂ ਬਹਾਨੇ ਦੇ ਨਾਲ। ਅਤੇ ਅੱਜ ਲਈ ਇੰਨਾ ਹੀ। ਅਤੇ ਇਸ ਵੀਡੀਓ ਨੂੰ ਦੇਖ ਕੇ ਜੇ ਚੰਗੀ ਲੱਗੇ ਜੇ ਚੰਗੀ ਲੱਗੇ ਤੁਹਾਨੂੰ ਵੀਡੀਓ, ਤਾਂ ਇਹਨੂੰ ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।